ਸਤਨਾਮ ਸਿੰਘ ਜੀ ਸਮਾਣੇ ਤੋਂ, ਤੇ ਮੈਂ ਆਪਣਾ ਇੱਕ ਮੇਰਾ ਕਿੱਤਾ ਸੀਗਾ ਟਰੱਕ ਡਰਾਈਵਿੰਗ ਦਾ।
ਜੀ।
ਮੈਂ ਆਲ ਇੰਡੀਆ ਗੱਡੀ ਚਲਾਈ ਹੈ।
ਠੀਕ ਹੈ।
ਤੇ ਹੋਟਲਾਂ ਤੇ ਖਾਣਾ ਜਦੋਂ ਸਾਨੂੰ ਮਿਲਦਾ ਸੀਗਾ, ਗੰਦੇ ਬਰਤਨ, ਸਫਾਈ ਨਹੀਂ ਸੀਗੀ, ਭੋਜਨ ਵੀ ਨਹੀਂ ਅੱਛਾ ਮਿਲਦਾ ਸੀਗਾ। ਸਾਨੂੰ ਬਹੁਤ ਦੁੱਖ ਹੁੰਦਾ ਸੀਗਾ ਵੀ ਅਸੀਂ ਪੇਮੈਂਟ ਪੂਰੀ ਕਰਨ ਦੇ ਬਾਵਜੂਦ ਸਾਨੂੰ ਸਫਾਈ ਵਾਲਾ ਭੋਜਨ ਨਹੀਂ ਮਿਲਦਾ। ਤੇ ਮਨ 'ਚ ਇਹੀ ਸੋਚਿਆ ਸੀਗਾ ਕਿ ਜਦੋਂ ਸਮਾਂ ਆਇਆ ਤਾਂ ਇਹ ਸ਼ੁੱਧ ਭੋਜਨ ਜ਼ਰੂਰ ਅਸੀਂ ਇਹਦਾ ਜ਼ਰੂਰ ਸੈੱਟ ਕਰਾਂਗੇ। ਇਹ ਜੋ ਵੀ ਛਕਾਣਾ ਹੈ ਤਾਂ ਸ਼ੁੱਧ ਭੋਜਨ ਛਕਾਵਾਂਗੇ। ਜਦੋਂ ਕਾਰੋਬਾਰ ਕੋਈ ਚੇਂਜ ਕੀਤਾ ਤਾਂ ਉਹ ਮਨ 'ਚ ਧੜਕੂ ਅੱਜ ਅਸੀਂ ਕੱਢਿਆ ਤੇ ਸ਼ੁਰੂ ਸ਼ੁਰੂਆਤ ਕੀਤੀ ਇਸ ਕੰਮ ਦੀ, ਸਾਫ ਸੁਥਰਾ ਭੋਜਨ। ਇਸੇ ਇਸ ਕਰਕੇ ਮੈਨੂੰ ਬਹੁਤ ਮਨ ਦੀ ਚਾਹ ਤੇ ਵੀ ਸਾਫ ਸੁਥਰਾ ਭੋਜਨ ਇਨਸਾਨ ਨੂੰ ਮਿਲਣਾ ਚਾਹੀਦਾ। ਇਨਸਾਨ ਸਾਰੀ ਦਿਹਾੜੀ ਪੂਰਾ ਕਮਾਈ ਕਰਦਾ ਤੇ ਉਹਨੂੰ ਸ਼ੁੱਧ ਭੋਜਨ ਨਹੀਂ ਮਿਲਦਾ। ਅਸੀਂ ਸ਼ੁੱਧ ਭੋਜਨ ਤਿਆਰ ਕਰਕੇ ਖਵਾਵਾਂਗੇ। ਇਹ ਸਾਡਾ ਮੇਨ ਟੀਚਾ ਸਫਾਈ।
ਵੀ ਆਪਣੇ ਪੰਜਾਬ ਵਾਸਤੇ ਸਾਨੂੰ ਸਾਫ ਸੁਥਰਾ ਖਾਣਾ ਤਿਆਰ ਕਰਕੇ ਆਪਣਾ ਘਰ ਦੀ ਜਿਵੇਂ ਤਿਆਰ ਕਰਦੇ ਆ ਤੇ ਉਵੇਂ ਹੀ ਅਸੀਂ ਸਾਰੇ ਪੂਰਾ ਸਫਾਈ ਦਾ ਫੁੱਲ ਧਿਆਨ ਰੱਖਦੇ ਹੋਏ ਉਵੇਂ ਤਿਆਰ ਕਰਦੇ ਹਾਂ।
ਜੀ ਜੀ ਠੀਕ ਹੈ।
ਆ ਲਓ, ਆਪਾਂ ਰਾਜਮਾ ਪਾਉਣ ਲੱਗੇ ਹਾਂ ਜੀ ਵਧੀਆ।
ਠੀਕ ਹੈ ਜੀ।
ਐਨ ਘਰ ਦੇ ਫਰੈਸ਼ ਰਾਜਮਾ ਤਿਆਰ।
ਜੀ।
ਆ ਲਓ, ਇਹ ਆ ਲਓ, ਆ ਹੁਣ ਪਾਉਣ ਤੇ ਆ ਲਓ ਵੀਰ ਜੀ, ਪਕੌੜੇ ਦੇਖੋ ਜੀ, ਆ ਦੇਖੋ ਐਨ ਪਕੌੜੇ।
ਰਾਜਮਾ ਆ ਗਏ ਆਪਣੇ। ਕਿਆ ਬਾਤ ਹੈ।
ਆ ਲਓ ਜੀ, ਵਧੀਆ ਲੱਸੀ ਦੀ, ਘਰ ਦੀ ਲੱਸੀ ਦੀ ਕੜ੍ਹੀ ਤਿਆਰ ਹੈ ਜੀ। ਆ ਲਓ ਪਕੌੜੇ। ਤੇ ਆ ਲਓ, ਹੁਣ ਰਾਈਸ ਪਾਉਣ ਲੱਗੇ ਆ। ਆ ਲਓ ਜੀ, ਵਧੀਆ ਕੱਲੇ ਕੱਲੇ ਰਾਈਸ ਐਨ। ਇਹ ਆ ਲਓ ਜੀ।
ਇਹ ਸਾਰੀ ਤਿਆਰ ਹੋ ਰਹੀ ਹੈ।
ਹਾਂਜੀ, ਇਹ ਥਾਲੀ ਤਿਆਰ ਹੋ ਰਹੀ ਹੈ। ਤੇ ਆ ਲਓ, ਸਲਾਦ ਵੀ ਆ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਆ ਲਓ, ਸਲਾਦ ਵੀ ਪਾ ਦਿੱਤਾ। ਤੇ ਆ ਫੁਲਕੇ ਤਿਆਰ ਹੋ ਰਹੇ ਨੇ, ਦੇਖੋ ਤਾਜ਼ੇ ਤਾਜ਼ੇ।
ਜੀ ਜੀ ਜੀ।
ਤੇ ਮੱਖਣ ਨਾਲ ਚੁੱਪੜ ਕੇ ਤਾਜ਼ੇ ਤਾਜ਼ੇ ਫੁਲਕੇ।
ਜੀ ਇੱਥੇ ਨੌਂ ਤੋਂ ਲੈ ਕੇ ਸੱਤ ਵਜੇ ਤੱਕ ਵੈਨ ਖਾਣਾ ਪ੍ਰਬੰਧ ਹੁੰਦਾ ਹੈ ਆਪਣਾ।
ਜੀ, ਜੀ। ਠੀਕ ਹੈ।
ਤੇ ਇਹ ਸਾਰਾ ਖਾਣਾ ਕੜ੍ਹੀ ਚਾਵਲ, ਰਾਜਮਾ ਚਾਵਲ ਤੇ ਪਰਾਂਠਾ ਜੀ, ਆਲੂ ਦਾ ਪਰਾਂਠਾ ਹੈ ਤੇ ਕੁਲਚਾ ਹੀ ਹੈ ਜੀ, ਬਰਗਰ ਵੀ ਹੈ।
ਜੀ ਜੀ।
ਸ਼ੁੱਧ ਸਾਫ ਇਹ ਆਪਣੇ ਘਰ ਤੋਂ ਤਿਆਰ ਕਰਕੇ ਲੈ ਕੇ ਆਨੇ ਆ।
ਜੀ, ਜੀ।
ਤੇ ਸ਼ਾਮ ਨੂੰ ਸੱਤ ਵਜੇ ਤੱਕ ਇੱਥੇ ਰਹਿੰਦੇ ਆ।
ਠੀਕ ਹੈ।
ਤੇ ਆਪਣੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸਾਨੂੰ ਸਹਿਯੋਗ ਕਰੋ, ਸ਼ੁੱਧ ਖਾਣਾ ਖਾਓ, ਆਪਣੀ ਸਿਹਤ ਦਾ ਖਿਆਲ ਰੱਖੋ ਜੀ।
ਠੀਕ ਹੈ।